ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਈ ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ 27 ਤੋਂ ਲੈ ਕੇ 31 ਅਗਸਤ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਆਉਣ ਵਾਲੇ ਦਿਨਾਂ ਵਿੱਚ ਕਿਹੜੇ-ਕਿਹੜੇ ਖੇਤਰਾਂ ਵਿੱਚ ਵੱਧ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਘੱਟ ਮੀਂਹ ਪੈਣ ਦੇ ਆਸਾਰ ਨੇ, ਕਿੱਥੇ ਕਿੱਥੇ ਹਲਕਾ, ਕਿਹੜੇ-ਕਿਹੜੇ ਖੇਤਰ ਦਰਮਿਆਨਾ ਤੇ ਕਿੱਥੇ-ਕਿੱਥੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ, ਕਿਹੜੇ-ਕਿਹੜੇ ਖੇਤਰਾਂ ਵਿੱਚ ਰੈੱਡ ਜਿਹੜੀ ਵਾਰਨਿੰਗ, ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਗੱਲ ਕਰੀਏ 24, 25, 26, ਠੀਕ ਹੈ, 3 ਦਿਨਾਂ ਦੇ ਵਿੱਚ ਬਹੁਤੇ ਖੇਤਰਾਂ ਵਿੱਚ ਜਿਹੜਾ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਗਿਆ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ। ਕੁਝ ਖੇਤਰਾਂ ਹਲਕਾ ਦਰਮਿਆਨੇ ਤੋਂ ਲੈ ਕੇ ਜ਼ਿਆਦਾਤਰ ਖੇਤਰਾਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪਿਆ, ਠੀਕ ਹੈ। ਖਾਸ ਕਰ ਆਪਾਂ ਗੱਲ ਕਰੀਏ ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਉਸ ਪਰ ਮਾਝਾ ਦੁਆਬਾ ਦੇ ਪੂਰਬੀ ਖੇਤਰ, ਪਹਾੜਾਂ ਦੀ ਸਾਈਡ ਦੇ ਇਲਾਕੇ, ਮੱਧ ਕੇਂਦਰ, ਯਾਨੀ ਕਿ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਗਿਆ 3 ਦਿਨਾਂ ਦੇ ਵਿੱਚ, 24, 25, 26 ਅਗਸਤ, ਠੀਕ ਹੈ, 3 ਦਿਨਾਂ ਵਿੱਚ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ ਤੇ ਹੜ੍ਹ ਵਰਗੀ ਜਿਹੜੀ ਸਥਿਤੀ ਬਣੀ ਹੋਈ ਤੇ ਕੁਝ ਕੁ ਇਲਾਕੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਨੇ, ਖਾਸ ਕਰ ਬਿਆਸ ਦੇ ਨਾਲ ਲੱਗਦੇ, ਸਤਲੁਜ ਨਾਲ ਲੱਗਦੇ ਦਰਿਆ ਦੇ ਜੋ ਵੀ, ਠੀਕ ਹੈ, ਇਲਾਕੇ 'ਚ ਪਿੰਡ ਨੇ, ਠੀਕ ਹੈ, ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਹੋਏ ਨੇ। ਤੇ ਆਉਣ ਵਾਲੇ ਦਿਨਾਂ ਵਿੱਚ ਕੱਲ੍ਹ ਵੀ ਜਿਹੜਾ ਆਪਾਂ ਗੱਲ ਕਰੀਏ 26 ਅਗਸਤ ਨੂੰ ਜਿਹੜਾ ਪਾਣੀ ਛੱਡਿਆ ਗਿਆ ਹਰੀਕੇ ਹੈਡ ਤੋਂ 1,84,000 ਕਿਊਸਕ ਜਿਹੜਾ ਪਾਣੀ ਛੱਡਿਆ ਗਿਆ ਤੇ ਹੁਣ ਜਿਹੜਾ ਅਗਾਂਹ ਹੋਰ ਵੀ ਛੱਡਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਜਿਹੜੇ ਮੀਂਹ ਪੈ ਰਹੇ ਨੇ, ਮੀਂਹ ਜਿਹੜੇ ਰੁਕਣ ਦੇ ਨਾਮ ਨਹੀਂ ਲੈ ਰਹੇ, ਠੀਕ ਹੈ। ਤਾਂ ਮੀਂਹ ਕਾਫੀ ਜਿਹੜੇ ਪਹਾੜਾਂ ਵੱਲ ਦੇ ਪੈ ਰਹੇ ਨੇ, ਠੀਕ ਹੈ, ਪਹਾੜਾਂ ਹੋ ਗਿਆ, ਪੰਜਾਬ ਤੇ ਹੋ ਗਿਆ, ਕਾਫੀ ਖੇਤਰਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਰਿਹਾ ਤੇ ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਵਿੱਚ ਜਿਹੜਾ ਬੱਦਲ ਫਟਣ ਦੇ ਹਾਲਾਤ ਜਿਹੜੇ ਸਾਹਮਣੇ ਆ ਰਹੇ ਨੇ, ਠੀਕ ਹੈ। ਕਈ ਖੇਤਰਾਂ ਵਿੱਚ ਬੱਦਲ ਜਿਹੜਾ ਫਟਿਆ ਤੇ ਕਈ ਖੇਤਰਾਂ ਰੈੱਡ ਵਾਰਨਿੰਗ ਦੇ ਨਾਲ ਕਈ ਖੇਤਰਾਂ ਭਾਰੀ ਤੋਂ ਬਹੁਤ ਜਿਹੜਾ ਭਾਰੀ ਮੀਂਹ ਦਰਜ ਕੀਤਾ ਗਿਆ। ਪੰਜਾਬ ਵਿੱਚ ਵੀ ਕਾਫੀ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਗਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ, ਠੀਕ ਹੈ, ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪਿਆ, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰਦੇ ਸਤਲੁਜ, ਬਿਆਸ ਦੇ ਨਾਲ ਲੱਗਦੇ ਜੋ ਵੀ ਇਲਾਕੇ ਪਿੰਡ ਨੇ ਤਾਂ ਅਲਰਟ ਤੇ ਰਹਿਣ, ਠੀਕ ਹੈ। ਤਾਂ ਆਉਣ ਵਾਲੇ ਅਗਲੇ ਆਪਾਂ ਗੱਲ ਕਰੀਏ 24 ਤੋਂ 36 ਜਾਂ 48 ਤੋਂ ਲੈ ਕੇ, ਠੀਕ ਹੈ, ਅਗਲੇ ਜੋ ਵੀ 72 ਘੰਟਿਆਂ ਦੇ ਵਿੱਚ ਵਿੱਚ, ਠੀਕ ਹੈ, ਕੁਛ ਵੀ ਵਾਪਰ ਸਕਦਾ। ਬਿਆਸ, ਸਤਲੁਜ ਦੇ ਨਾਲ ਲੱਗਦੇ ਇਲਾਕਿਆਂ ਲਈ ਖਾਸ ਜਿਹੜਾ ਅਲਰਟ ਜਾਰੀ ਕੀਤਾ ਗਿਆ, ਠੀਕ ਹੈ। ਖਾਸ ਆਪਾਂ ਗੱਲ ਕਰੀਏ ਜਿਹੜੇ ਹੋਰ ਵੀ ਪਾਣੀ ਜਿਹੜਾ ਛੱਡਿਆ ਜਾ ਸਕਦਾ, ਕਿਉਂਕਿ ਲਗਾਤਾਰ ਡੈਮ ਵਿੱਚ ਪਾਣੀ ਵੱਧ ਰਿਹਾ, ਠੀਕ ਹੈ। ਉਸ ਤੋਂ ਬਾਅਦ ਹਰੀਕੇ ਹੈਡ ਤੋਂ ਵੀ ਜਿਹੜਾ ਪਾਣੀ ਲਗਾਤਾਰ ਪਿੱਛੋਂ ਆ ਰਿਹਾ, ਠੀਕ ਹੈ, ਤਾਂ ਅਗਾਂਹ ਜਿਹੜਾ ਰਿਲੀਜ਼ ਕਰਨਗੇ ਜੋ ਵੀ, ਠੀਕ ਹੈ, ਪਿੱਛੋਂ ਆਵੇਗਾ ਉਸ ਦਾ ਜੋ ਵੀ ਰਿਲੀਜ਼ ਕਰਨਗੇ। ਬਿਆਸ ਦਰਿਆ ਹੋ ਗਿਆ ਜਾਂ ਸਤਲੁਜ ਦਰਿਆ ਵਿੱਚ, ਠੀਕ ਹੈ, ਖਾਸ ਜਿਹੜੇ ਨਾਲ ਲੱਗਦੇ ਇਲਾਕੇ ਹੋਣਗੇ, ਪਿੰਡ ਹੋਣਗੇ ਤੇ ਇਹਨਾਂ ਵਿੱਚ ਅਲਰਟ ਖਾਸ ਤੌਰ ਤੇ, ਠੀਕ ਹੈ, ਅਗਲੇ 1 ਜਾਂ 2 ਦਿਨ ਕਾਫੀ ਅਲਰਟ, ਕਿਉਂਕਿ ਅੱਜ ਜਿਹੜਾ ਹੋ ਸਕਦਾ, ਠੀਕ ਹੈ, ਆਪਾਂ ਗੱਲ ਕਰੀਏ 27 ਨੂੰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਮੀਂਹ ਦੀਆਂ, ਪਰ 27 ਨੂੰ, 28 ਨੂੰ ਵੀ ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ, ਕਿਤੇ ਕਿਤੇ ਅਤੀ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਪੰਜਾਬ ਦੇ ਕੁਝ ਕੁ ਇਲਾਕੇ ਨਾਲ ਲੱਗਦੇ ਹਰਿਆਣਾ ਦੇ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਜਿਹੜਾ ਹਜੇ ਵੀ ਜਿਹੜਾ ਮੀਂਹ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਪਹਾੜਾਂ ਵਿੱਚ ਵੀ 27, 28 ਨੂੰ ਬਹੁਤ ਭਾਰੀ ਮੀਂਹ ਪੈ ਸਕਦਾ, ਬੱਦਲ ਫਟਣ ਵਰਗੇ ਜਿਹੜੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ।
ਤੇ ਉਸ ਤੋਂ ਬਾਅਦ 29, 30, 31 ਨੂੰ ਫਿਰ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਬਹੁਤੇ ਖੇਤਰਾਂ ਵਿੱਚ, ਠੀਕ ਹੈ, ਬਹੁਤੇ ਖੇਤਰਾਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ, ਯਾਨੀ ਕਿ ਮੀਂਹ ਹਜੇ ਨਹੀਂ ਰੁਕਣਗੇ। ਆ ਜਿਹੜਾ ਐਂਡਲਾ ਹਫਤਾ ਹੋ ਗਿਆ ਅਗਸਤ ਦਾ, ਉਸ ਸਤੰਬਰ ਦੇ ਸ਼ੁਰੂ ਵਿੱਚ ਮੀਂਹ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਤੇ ਇਸ ਕਰਕੇ ਅਲਰਟ ਤੇ ਰਹਿਣ। ਜੋ ਵੀ ਬਿਆਸ ਦਰਿਆ ਹੋ ਗਿਆ ਜਾਂ ਆਪਾਂ ਗੱਲ ਕਰੀਏ ਆਪਣਾ ਸਤਲੁਜ ਦਰਿਆ ਦੇ ਨਾਲ ਜੋ ਵੀ ਕੰਢੇ ਦੇ ਨਾਲ ਲੱਗਦੇ ਇਲਾਕੇ, ਇਹਨਾਂ ਵਾਸਤੇ ਖਾਸ ਅਲਰਟ, ਠੀਕ ਹੈ, ਰੈੱਡ ਅਲਰਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਅਨਾਉਂਸਮੈਂਟ ਵੀ ਕੀਤਾ ਗਿਆ ਨੇ ਕਾਫੀ ਖੇਤਰਾਂ ਵਿੱਚ। 26 ਨੂੰ ਹੋ ਗਿਆ, 25 ਅਨਾਉਂਸਮੈਂਟ ਕੀਤਾ ਗਿਆ, ਜੋ ਵੀ ਇਲਾਕੇ ਨੇ ਪਿੰਡ ਨਾਲ ਲੱਗਦੇ ਦਰਿਆਵਾਂ ਦੇ, ਠੀਕ ਹੈ, ਖਾਸ ਤੌਰ ਤੇ ਅਲਰਟ ਤੇ ਰਹਿਣ, ਠੀਕ, ਕਿਸੇ ਵੀ ਵੇਲੇ ਪਾਣੀ ਦਾ ਜਿਹੜਾ ਪੱਧਰ ਹੋਰ ਵੱਧ ਸਕਦਾ, ਠੀਕ, ਹੋਰ ਵੀ ਨਾਲ ਲੱਗਦੇ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ। ਤੇ ਪਿਛਲੇ ਆਪਾਂ ਗੱਲ ਕਰੀਏ 24, 25, 26 ਨੂੰ ਕੁਝ ਖੇਤਰਾਂ, ਆਪਾਂ ਗੱਲ ਕਰੀਏ ਕੁਝ ਪਿੰਡਾਂ ਨੂੰ ਜਿਹੜਾ ਪ੍ਰਭਾਵਿਤ ਕੀਤਾ ਹੜ੍ਹ ਨੇ ਤੇ ਕਈ ਖੇਤਰਾਂ ਵਿੱਚ, ਠੀਕ ਹੈ, ਹੋਰ ਵੀ ਅਜੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਨੇ। ਤੇ ਸਰਕਾਰ ਵੱਲੋਂ ਜਿਹੜੀ ਛੁੱਟੀਆਂ ਦਾ ਐਲਾਨ ਵੀ ਕੀਤਾ ਗਿਆ 26 ਨੂੰ, 25 ਨੂੰ, ਠੀਕ ਹੈ, ਜਿਹੜੀ ਛੁੱਟੀਆਂ ਤੇ ਅਗਲੇ 2 ਦਿਨ ਜਿਹੜੀ 27, 28, ਹੋ ਸਕਦਾ 29, 30 ਤੱਕ ਛੁੱਟੀਆਂ ਦਾ ਐਲਾਨ ਇਸ ਤਰ੍ਹਾਂ ਹੀ ਰਵੇ, ਠੀਕ ਹੈ। ਤਾਂ ਛੁੱਟੀਆਂ ਜਿਹੜੀਆਂ ਸਕੂਲਾਂ ਵਿੱਚ ਕੀਤੀਆਂ ਗਈਆਂ ਨੇ। ਤਾਂ ਇਸ ਟਾਈਮ 26 ਅਗਸਤ ਸ਼ਾਮ ਦੇ ਕਰੀਬ 5:15 ਵੱਜ ਰਹੇ ਨੇ ਜਿਸ ਟਾਈਮ ਮੈਂ ਵੀਡੀਓ ਰਿਕਾਰਡ ਕਰ ਰਿਹਾ, ਠੀਕ ਹੈ। ਆਉਣ ਵਾਲੇ ਅਗਲੇ ਘੰਟਿਆਂ ਵਿੱਚ 26 ਅਗਸਤ ਨੂੰ ਵੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ, ਯਾਨੀ ਕਿ ਸ਼ਾਮ ਦੇ ਵਕਤ ਜਾਂ ਰਾਤ ਦੇ ਘੰਟਿਆਂ ਵਿੱਚ ਤੜਕਸਾਰ ਨੂੰ ਕੱਲ੍ਹ 27 ਨੂੰ ਕਈ ਖੇਤਰਾਂ 'ਚ ਫਿਰ ਤੋਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। 27 ਤੋਂ ਹੋ ਸਕਦਾ ਜਾਂ 28 ਤੋਂ ਟੁੱਟਵੇਂ ਕਾਰਵਾਈਆਂ ਰਹਿ ਸਕਦੀਆਂ ਨੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ 29, 30, 31, ਤਿੰਨ ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਫਿਰ ਤੋਂ ਜਿਹੜਾ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਸਤੰਬਰ ਦੇ ਪਹਿਲੇ ਹਫ਼ਤੇ ਵਿੱਚ ਵੀ ਇੱਕ ਜਾਂ ਦੋ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਤਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਆਪਾਂ ਗੱਲ ਕਰੀਏ ਰਾਜਸਥਾਨ ਦੇ ਉੱਤਰੀ ਖੇਤਰ ਜਾਂ ਹਰਿਆਣਾ ਦੇ ਬਿਲਕੁਲ ਦੱਖਣ ਪੱਛਮੀ ਖੇਤਰ, ਰਾਜਸਥਾਨ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜਾ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ LP, ਜਿਸ ਕਰਕੇ ਮੀਂਹ ਦੀ ਗਤੀਵਿਧੀਆਂ ਲਗਾਤਾਰ ਵੇਖਣ ਨੂੰ ਮਿਲ ਰਹੀਆਂ, ਠੀਕ ਹੈ। ਜਿਹੜੇ ਨਮੀ ਕਾਫੀ ਪਹੁੰਚ ਰਹੀ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਪਹੁੰਚ ਰਹੀਆਂ ਨਮੀ ਵਾਲੀਆਂ, ਜਿਸ ਕਰਕੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੋ ਰਿਹਾ, ਠੀਕ ਹੈ। ਬੱਦਲ ਇੱਕ ਵਾਰੀ ਚੱਲ ਜਾਂਦੇ, ਫਿਰ ਆ ਜਾਂਦੇ ਨੇ, ਇਸ ਤਰ੍ਹਾਂ ਜਿਹੜੀ ਸੰਭਾਵਨਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੀਂਹ ਸ਼ੁਰੂ ਹੋ ਜਾਂਦਾ, ਯਾਨੀ ਕਿ ਕਦੇ ਰੁਕ ਜਾਂਦਾ ਮੀਂਹ, ਕਦੇ ਪੈ ਜਾਂਦਾ ਹੈ, ਕਦੇ ਘੱਟ ਹੋ ਜਾਂਦਾ, ਕਦੇ ਵੱਧ, ਠੀਕ ਹੈ, ਕਦੇ ਕਣੀਆਂ ਜਿਹੀਆਂ ਆਈ ਨੇ, ਕਦੇ ਹਲਕਾ, ਕਦੇ ਦਰਮਿਆਨਾ ਤੇ ਕਦੇ ਤੇਜ਼ ਮੀਂਹ ਪੈਣ ਲੱਗ ਪੈਂਦਾ। ਇਸ ਤਰ੍ਹਾਂ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। 27, 28 ਨੂੰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ, ਪਰ 29, 30, 31 ਇਹ ਤਿੰਨ ਦਿਨਾਂ ਦੇ ਵਿੱਚ ਇੱਕ ਤੋਂ ਦੋ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।